ਮੈਨੂੰ ਇੱਕੋ ਘੜਾ ਹੀ ਪਾਣੀ ਦਾ ਦੇ ਰਿਹਾ ਹੈ। ਉਹ ਕਹਿਣ ਲੱਗਾ, ਭਲੀਏ, ਔਰ ਪਾਣੀ ਦੀ ਘਾਟ ਨਹੀਂ, ਪਾਣੀ ਦੇਣ ਤੋਂ ਕੋਈ ਇਨਕਾਰਤਾ ਨਹੀਂ, ਇਨਕਾਰ ਨਹੀਂ ਕਰਦਾ, ਤੇਰਾ ਪਾਤਰ ਹੀ ਇੰਨਾ ਕੁ ਜਿੰਨਾ ਤੇਰੇ ਕੋਲ ਪਾਣੀ ਹੈ। ਪਾਤਰ ਮਾਅਨੇ ਭਾਂਡਾ, ਤੇਰੇ ਕੋਲ ਭਾਂਡਾ ਹੀ ਇੰਨਾ ਹੈ, ਪਾਣੀ ਇਹਦੇ 'ਚ ਇੰਨਾ ਪੈਣਾ ਹੈ। ਤੂੰ ਆਪਣੀ ਪਾਤਰਤਾ ਵਧਾ, ਆਪਣੇ ਬਰਤਨ ਨੂੰ ਵਧਾ, ਬਰਤਨ ਵੱਡਾ ਕਰ, ਜਿੰਨਾ ਮਰਜ਼ੀ ਪਾਣੀ ਲੈ ਜਾ। ਸਾਡੀ ਕਈ ਵਾਰ ਨਾ ਪਾਤਰਤਾ ਛੋਟੀ ਹੁੰਦੀ ਏ, ਹਿਰਦੇ ਦੀ ਵਿਸ਼ਾਲਤਾ ਘੱਟ ਹੁੰਦੀ ਏ। ਅਸੀਂ ਕਹਿੰਦੇ ਫਲਾਨੇ ਨੂੰ ਆਹ ਵੀ ਮਿਲ ਗਿਆ, ਆਹ ਵੀ ਮਿਲ ਗਿਆ, ਸਾਨੂੰ ਨਹੀਂ ਮਿਲਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਾਤਰਤਾ ਵਧਾ, ਤੇ ਜਿਹੜਾ ਪਾਤਰਤਾ ਜਿੰਨੀ ਵੱਡੀ ਵਧਾਉਂਦਾ ਹੈ, ਜਿੰਨਾ ਹਿਰਦਾ ਵਿਸ਼ਾਲ ਕਰਦਾ ਹੈ, ਓਨਾ ਗਹਿਰਾ ਉਤਰਦਾ, ਓਨੀਆਂ ਦਾਤਾਂ ਵੱਧ ਪਾਉਂਦਾ ਹੈ, ਉਹ ਪਰਮ ਸਭ ਤੋਂ ਵੱਡਾ ਪਦ ਮੁਰਾਤਬਾ ਗੁਰੂ ਤੋਂ ਪ੍ਰਾਪਤ ਕਰ ਲੈਂਦਾ ਹੈ, ਪਾ ਲੈਂਦਾ ਹੈ। ਜਿਹੜਾ ਇੱਕ ਦੇ ਨਾਲ ਜੁੜ ਗਿਆ, ਇੱਕ ਓੰਕਾਰ ਨਾਲ ਜੁੜ ਗਿਆ ਹੈ। ਮਹਾਰਾਜ ਕਹਿੰਦੇ, ਕਿਆ ਜਪ ਜਾਪਉ ਬਿਨ ਜਗਦੀਸੈ। ਸਤਿਗੁਰੂ ਉਪਦੇਸ਼ ਸਿੱਖਾਂ ਨੂੰ ਦੇ ਰਹੇ ਨੇ, ਕਿਉਂਕਿ ਪਹਿਲਾਂ ਇਹਨਾਂ ਥਿੱਤਾਂ ਦੀ ਬੜੀ ਭਰਮਾਰ ਸੀ, ਲੋਕ ਪਰਮਾਤਮਾ ਨੂੰ ਛੱਡ ਕੇ ਇਹਨਾਂ ਮਗਰ ਚੱਲ ਪਏ ਸਨ। ਇਹ ਇੱਕ ਮਾਪਦੰਡ ਬਣਾਇਆ ਸੀ, ਦਿਨ, ਵਾਰ, ਮਹੀਨੇ, ਥਿੱਤਾਂ ਆਦਿ ਔਰ ਪਹਿਰ, ਮਹੂਰਤ, ਲੋਕ ਇਹਨਾਂ ਦੇ ਪੁਜਾਰੀ ਹੋ ਗਏ। ਤੇ ਸਿੱਖਾਂ ਨੇ ਬੇਨਤੀ ਕੀਤੀ ਸੀ, ਮਹਾਰਾਜ, ਅਸੀਂ ਕੀ ਕਰੀਏ, ਸਾਡੇ ਲਈ ਕੀ ਉਪਦੇਸ਼ ਹੈ? ਮਹਾਰਾਜ ਕਹਿੰਦੇ, ਤੁਸੀਂ ਔਰ ਜਿਹੜਾ ਵੀ ਇਸ ਬਚਨਾਂ ਨੂੰ ਕਮਾਵੇਗਾ, ਬੰਦਗੀ ਕਰੇਗਾ, ਭਲਾਈ ਕਰੇਗਾ, ਭਲੇ ਪਾਸੇ ਤੁਰੇਗਾ, ਭਲਾ ਚਿਤਵੇਗਾ, ਪਰਮਾਤਮਾ ਦਾ ਚਿੰਤਨ ਕਰੇਗਾ, ਔਰ ਉਹ ਮਨ ਇੱਛਤ ਪਰਮਾਤਮਾ ਤੋਂ ਫਲ ਪਾਵੇਗਾ। ਅਗਰ ਪਰਮਾਤਮਾ ਨੂੰ, ਬੰਦਗੀ ਨੂੰ ਛੱਡ ਕੇ ਕੇਵਲ ਇਹਨਾਂ ਦਾ ਪੁਜਾਰੀ ਹੋ ਗਿਆ, ਕੁਝ ਨਹੀਂ ਪੱਲੇ ਪਏਗਾ। ਇਹ ਪਰਮਾਤਮਾ ਨੇ ਬਣਾਈਆਂ ਨੇ, ਇਹ ਸਮੇਂ ਦਾ ਮਾਪਦੰਡ ਸੀ। ਮਹਾਰਾਜ ਕਹਿੰਦੇ, ਕਿਆ ਜਪ ਜਾਪਉ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ, ਉਸ ਅਕਾਲ ਪੁਰਖ ਵਾਹਿਗੁਰੂ ਇੱਕ ਤੋਂ ਬਗੈਰ ਮਹਾਰਾਜ ਮੈਂ ਕਿਹਦਾ ਜਾਪ ਜਪਾਂ? ਕਿਹੜਾ ਜਾਪ ਏ ਜਿਹੜਾ ਪਾਰ ਉਤਾਰਾ ਕਰ ਸਕੇ? ਉਹਦੇ ਬਗੈਰ ਕੋਈ ਜਾਪ ਨਹੀਂ। ਬਿਨ ਜਗਦੀਸੈ, ਬਿਨਾਂ ਜਗਤ ਦੇ ਈਸ਼ਵਰ ਤੋਂ, ਬਿਨਾਂ ਜਗਤ ਦੇ ਮਾਲਕ ਤੋਂ ਬਗੈਰ ਕੋਈ ਜਾਪ ਵੀ ਜਿਹੜਾ ਹੈ ਨਾ, ਉਹ ਤੁਹਾਡਾ ਪਾਰ ਉਤਾਰਾ ਨਹੀਂ ਕਰ ਸਕਦਾ। ਜਗਤ ਦੇ ਮਾਲਕ ਅਕਾਲ ਪੁਰਖ ਵਾਹਿਗੁਰੂ ਨੂੰ ਸਿਮਰ, ਉਹਦੇ ਬਾਬਤ ਹੀ ਮਹਾਰਾਜ ਕਹਿੰਦੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਜਿਤ ਦੁਆਰੈ ਉਬਰੈ ਤਿਤੈ ਲੇਹੁ ਉਬਾਰ। ਉਹ ਜਗਦੀਸ਼ ਜਗਤ ਦੇ ਈਸ਼ਵਰ ਸਰੂਪ ਮਾਲਕ ਤੋਂ ਬਗੈਰ ਕਿਹਦਾ ਜਾਪ ਜਪੀਏ? ਕੋਈ ਵੀ ਲਾਹੇਵੰਦ ਨਹੀਂ ਹੈ, ਕੋਈ ਵੀ ਇਸ ਯੋਗ ਨਹੀਂ ਹੈ ਜਿਹੜਾ ਜਨਮ ਮਰਨ ਤੋਂ ਮੁਕਤ ਕਰ ਸਕੇ। ਗੁਰ ਕੈ ਸ਼ਬਦ, ਗੁਰੂ ਦੇ ਉਪਦੇਸ਼ ਦੁਆਰਾ, ਗੁਰੂ ਦੇ ਸ਼ਬਦ ਨਾਲ ਜੁੜ ਕੇ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਚੇਲਾ ਸੁਰਤ ਨੂੰ ਬਣਾ ਕੇ, ਗੁਰ ਚਿੰਤਨ ਕਰਕੇ, ਅਗਿਆਨ ਨੂੰ ਮਿਟਾ ਕੇ, ਬ੍ਰਹਮ ਨਾਲ ਸੁਰਤ ਨੂੰ ਮਿਲਾ ਕੇ ਮਹਿਲ ਘਰ ਦੀਸੈ। ਫਿਰ ਜਦੋਂ ਐਸੀ ਅਵਸਥਾ ਆ ਗਈ ਔਰ ਹਿਰਦੇ ਰੂਪ ਮਹਿਲ ਦੇ ਵਿੱਚ, ਆਪਣੇ ਘਰ ਵਿੱਚ ਮਾਲਕ ਨਜ਼ਰ ਆਵੇਗਾ। ਜਦੋਂ ਤੂੰ ਜਪੇਂਗਾ, ਜੁੜੇਗਾ, ਮਹਿਲ ਘਰ ਦੀਸੈ, ਉਹਦੇ ਵਿੱਚ ਮਹਿਲ ਦੇ ਪ੍ਰਵੇਸ਼ ਕਰਕੇ ਘਰ ਦੇ ਵਿੱਚ ਤੇ ਉਹਦੇ ਨਾਲ ਮਹਿਲ ਸਰੂਪ ਦੇ ਵਿੱਚ ਪਰਮਾਤਮਾ ਦੇ ਮਿਲ ਜਾਵੇਂਗਾ, ਇੱਕ ਮੇਕਤਾ ਹਾਸਲ ਕਰ ਜਾਵੇਂਗਾ। ਜਦੋਂ ਜੁੜੇਗਾ, ਜਪੇਂਗਾ, ਤੁਰੇਂਗਾ ਤਾਂ ਭਲਾ ਹੈ, ਨਹੀਂ ਤੇ ਇੱਧਰ ਉੱਧਰ ਭਟਕ ਕੇ ਕਹੇ ਮੈਂ ਏਕਮ ਮਨਾ ਲਈ ਤੇ ਬਸ। ਮਹਾਰਾਜ ਕਹਿੰਦੇ ਨਹੀਂ, ਇੱਕ ਨੂੰ ਮਨਾ, ਗੱਲ ਤਾਂ ਬਣਨੀ ਓ। ਇੱਕ ਤੇਰੇ ਤੇ ਤਰੁੱਠ ਜਾਵੇ, ਇੱਕ ਨਾਲ ਜੁੜਿਆ ਨਹੀਂ, ਇੱਕ ਦੀ ਗੱਲ ਨੂੰ ਸੁਣਿਆ ਨਹੀਂ, ਇੱਕ ਦਾ ਚਿੰਤਨ ਨਹੀਂ ਕੀਤਾ ਤੇ ਐਵੇਂ ਰੌਲਾ ਪਾਉਂਦਾ ਫਿਰਦਾ, ਮੈਂ ਏਕਮ ਮਨਾ ਲਈ ਏ ਤੇ ਬਹੁਤ ਚੰਗਾ ਹੋ ਗਿਆ। ਕਹਿੰਦੇ ਨਹੀਂ, ਇੱਕ ਪਰਮਾਤਮਾ ਨੂੰ ਮਨਾ, ਹਰ ਏਕ ਸਿਮਰ, ਏਕ ਸਿਮਰ ਪਿਆਰੇ, ਭਲਾ ਤਾਂ ਹੋਣਾ ਈ। ਮਹਾਰਾਜ ਕਹਿੰਦੇ ਦੂਜੈ ਭਾਇ ਲੱਗੇ ਪੁਛਤਾਨੇ। ਦੂਜੈ ਔਰ ਦੂਜ ਜਿਹਨੂੰ ਕਹਿੰਦੇ, ਉਹ ਦੂਜੀ ਥਿਤ ਦੀ ਗੱਲ ਕਰਦੇ। ਕਹਿੰਦੇ ਦੂਜੀ ਥਿਤ ਦੇ ਦੁਆਰਾ ਮਹਾਰਾਜ ਕਹਿੰਦੇ ਆ, ਜਿਹੜੇ ਦ્વੈਤ ਵਿੱਚ ਜੁੜ ਗਏ, ਏਕ ਛੋਡ ਦੂਜੇ ਲੱਗੇ, ਡੂਬੇ ਸੇ ਵਣਜਾਰਿਆ। ਇੱਕ ਪਰਮਾਤਮਾ, ਉਹਨੂੰ ਛੱਡ ਕੇ ਦੂਜਾ ਸੰਸਾਰ, ਦੂਜਾ ਵਿਕਾਰ, ਦੂਜਾ ਦੁਰਾਚਾਰ, ਦੂਜੀ ਮਨਮਤ, ਦੂਜੀ ਦ્વੈਤ, ਦੂਜਾ ਜਿਹੜਾ ਹੈ ਦੂਰੀ ਬਣਾ ਦੇਣ ਵਾਲਾ, ਉਹਦੇ ਵਿੱਚ ਉਸ ਪ੍ਰੇਮ ਵਿੱਚ ਲੱਗੇ ਤੇ ਜਿਹੜੇ ਉਧਰ ਨੂੰ ਕਰਸ਼ਤਤਾ ਪਾ ਕੇ ਚੱਲ ਪਏ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਪੁਛਤਾਨੇ, ਪਛਤਾਉਣ ਤੋਂ ਸਿਵਾਏ ਉਹਨਾਂ ਦੇ ਪੱਲੇ ਕੁਝ ਨਹੀਂ ਪਵੇਗਾ। ਪਛਤਾਉਣਗੇ, ਪਛਤਾਵਾ ਪੱਲੇ ਰਹਿ ਜਾਏਗਾ। ਸਮਾਂ ਉਦੋਂ ਕੋਲ ਨਹੀਂ ਹੋਣਾ ਕਿ ਜੀਵਨ ਸਵਾਰ ਲਈਏ, ਸਿਮਰਨ ਕਰ ਲਈਏ, ਤੇ ਉਦੋਂ ਪੱਲੇ ਪਛਤਾਵਾ ਰਹਿ ਜਾਵੇਗਾ। ਔਰ ਕਹਿਣ ਲੱਗੇ, ਫਿਰ ਪਛਤਾਇਆ ਕਿਆ ਕਰੇ ਜਬ ਚਿੜੀਆ ਚੁਗ ਗਈ ਖੇਤ।
ਉਦੋਂ ਪੱਲੇ ਕੁਝ ਨਹੀਂ ਹੋਵੇਗਾ। ਜਦੋਂ ਪਛਤਾਵਾ ਰਹਿ ਜਾਵੇਗਾ, ਓਨੇ ਨੂੰ ਸਿਰ ਤੇ ਕਾਲ ਖੜਾ ਹੋਵੇਗਾ। ਜਮ ਦਰ ਬਾਧੇ ਕਦੋਂ ਪਛਤਾਉਂਦੇ ਨੇ? ਜਦੋਂ ਜਮਾਂ ਨੇ ਨੂੜ ਲਿਆ। ਤੇ ਉਹਨਾਂ ਦੇਖਣਾ ਵੀ ਤੇਰੇ ਪੱਲੇ ਕੀ, ਜਪ ਨਹੀਂ, ਤਪ ਨਹੀਂ, ਪੂਜਾ ਨਹੀਂ, ਪਾਠ ਨਹੀਂ, ਪੁੰਨ ਨਹੀਂ, ਦਾਨ ਨਹੀਂ, ਅਰਦਾਸ ਨਹੀਂ, ਸਿਮਰਨ ਨਹੀਂ, ਕੁਝ ਵੀ ਪੱਲੇ ਨਹੀਂ। ਫਿਰ ਹਾਵੇ ਤੇ ਹਉਕੇ ਮਾਰਦਾ ਪਛਤਾਉਂਦਾ ਹੈ। ਤੇ ਇਸ ਤਰ੍ਹਾਂ ਦੇ ਬੱਧੇ ਹੋਏ, ਦ્વੈਤ ਦੇ ਵਿੱਚ ਲੱਗੇ ਹੋਏ, ਮਹਾਰਾਜ ਕਹਿੰਦੇ ਨੇ ਆਵਨ ਜਾਣੇ। ਜਨਮ ਮਰਨ ਵਿੱਚ ਕੌਣ ਪੈਂਦਾ ਹੈ? ਗੁਰੂ ਨਾਨਕ ਸਾਹਿਬ ਕਹਿੰਦੇ ਜਿਹੜੇ ਦ્વੈਤ ਵਿੱਚ ਜੁੜਦੇ ਨੇ, ਦ્વੈਤ ਵਿੱਚ ਦੂਜਾ ਚਿੱਤ ਭਰਮਾਇਆ ਹੋਇਆ ਹੈ ਪਰਮਾਤਮਾ ਨੂੰ ਛੱਡ ਕੇ। ਮਹਾਰਾਜ ਕਹਿੰਦੇ ਦੂਜੇ ਵੱਲੇ ਨਾ ਜਾ। ਮਹਾਰਾਜ ਤਾਂ ਕਹਿੰਦੇ ਦੂਜਾ ਕਾਹੇ ਸਿਮਰੀਐ, ਜੋ ਜੰਮੈ ਤੈ ਮਰ ਜਾਏ, ਏਕੋ ਸਿਮਰਹੁ ਨਾਨਕਾ ਜੋ ਜਲ ਥਲ ਰਹਿਆ ਸਮਾਏ। ਉਸ ਇੱਕ ਨੂੰ ਸਿਮਰ, ਦੂਜੇ ਵੱਲੇ ਨਾ ਦੇਖ। ਆਪਣੇ ਛੋੜ ਕੇ, ਪਰਮਾਤਮਾ ਨੂੰ ਛੱਡ ਕੇ ਦੂਜੇ ਪਾਸੇ ਜਾਵੇਂਗਾ। ਪਸ਼ੂਆਂ ਕੋਲੇ ਗਿਆਨ ਹੈ, ਛੋਟਿਆਂ ਛੋਟਿਆਂ ਬੱਚਿਆਂ ਕੋਲ, ਔਰ ਉਹਨੂੰ ਪਤਾ ਹੈ ਕਿਤੇ ਵੱਛਾ ਗਾਂ ਦਾ ਨਾ ਆਪਣੀ ਮਾਂ ਨੂੰ ਛੱਡ ਕੇ ਕਿਸੇ ਹੋਰ ਤੋਂ ਦੁੱਧ ਪੀਣ ਜਾਵੇ, ਉਸਦੇ ਅਸਥਨਾਂ ਨਾਲ ਜਾ ਕੇ ਲਿਪਟ ਜਾਵੇ, ਉਹ ਛੜਾਂ ਮਾਰੇਗੀ, ਛੜਾਂ, ਮੂੰਹ ਭੰਨਾਵੇਗਾ। ਉਹਨੂੰ ਪਤਾ ਹੈ ਉਹ ਆਪਣੀ ਮਾਂ ਵੱਲ ਨੂੰ ਜਾਏਗਾ। ਕਹਿੰਦੇ ਕਮਾਲ ਹੋ ਗਈ, ਪਸ਼ੂ ਨੂੰ ਪਤਾ ਹੈ ਕਿ ਮੈਨੂੰ ਦੁੱਧ ਆਪਣੀ ਮਾਂ ਤੋਂ ਮਿਲਣਾ ਹੈ, ਸੁੱਖ ਮਾਂ ਤੋਂ ਮਿਲਣਾ ਹੈ, ਚਟਣਾ ਹੈ, ਪਿਆਰ ਕਰਨਾ ਹੈ, ਮੇਰੀ ਮਾਂ ਨੇ ਕਰਨਾ ਹੈ। ਇਹ ਮਨੁੱਖ ਸੂਝ ਵਾਲਾ ਹੋ ਕੇ ਕਿਵੇਂ ਭੁੱਲ ਗਿਆ, ਦੂਜਿਆਂ ਦੇ ਮਗਰ ਤੁਰਿਆ ਫਿਰਦਾ ਹੈ ਕਿ ਮੈਨੂੰ ਇੱਕ ਤੋਂ ਹੀ ਕਿਰਪਾ ਹੋਣੀ ਹੈ, ਇੱਕ ਨੇ ਹੀ ਮੇਰੀ ਬਾਂਹ ਪਕੜਨੀ ਹੈ, ਇਹਦੇ ਤੋਂ ਬਗੈਰ ਕੋਈ ਦੂਜਾ ਨਹੀਂ। ਤਾਂ ਹੀ ਮਹਾਰਾਜ ਕਹਿੰਦੇ ਦ્વੈਤ ਵਿੱਚ ਜੁੜੇ। ਦੂਜੀ ਥਿਤ ਦੇ ਦੁਆਰਾ ਕਹਿੰਦੇ ਜਿਹੜੇ ਦੂਜੇ ਪਾਸੇ ਚੱਲ ਪਏ, ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਛੱਡ ਕੇ ਤੇ ਸੰਸਾਰ ਵੱਲ ਨੂੰ ਮੂੰਹ ਕਰਕੇ ਤੁਰ ਪਏ, ਨਿਰੰਕਾਰ ਨੂੰ ਭੁੱਲ ਗਏ। ਕਹਿੰਦੇ ਜੀ ਅਸੀਂ ਦੂਜ ਮਨਾ ਲਈ। ਕਹਿੰਦੇ ਨਹੀਂ, ਤੂੰ ਦੂਜੇ ਪਾਸੇ ਨੂੰ ਤੁਰ ਪਿਆ ਤੇ ਦੂਜੇ ਪਾਸੇ ਦੁੱਖ ਹੈ, ਤਾਂ ਆਉਂਦੇ ਨੇ ਦੂਜੇ ਪਾਸੇ ਤੁਰ ਪਿਆ ਔਰ ਅੰਦਰ ਦੂਜਾ ਭਾਵ ਪੈਦਾ ਹੋ ਗਿਆ ਹੈ। ਦੂਜੀ ਏ ਦਵੈਤ, ਦੂਜੀ ਏ ਹਉਮੈ, ਦੂਜਾ ਹੈ ਹੰਕਾਰ, ਦੂਜਾ ਹੈ ਕਾਮ, ਦੂਜਾ ਹੈ ਕ੍ਰੋਧ। ਇਹ ਪ੍ਰਮਾਤਮਾ ਵਾਲੇ ਗੁਣ ਨਹੀਂ ਨਾ, ਪਰਮਾਤਮਾ ਵਾਲੇ ਗੁਣ ਨੇ ਸਤ, ਸੰਤੋਖ, ਦਇਆ, ਧਰਮ, ਸੀਤਲ ਸੁਭਾਅ, ਠਰਮਾ, ਟਿਕਾਊ, ਨਿਰਮਾਨਤਾ। ਮੇਰੀ ਤਰ੍ਹਾਂ ਦੋ ਗੱਲਾਂ ਆਣ ਲੱਗ ਜਾਵਣ ਤੇ ਮੇਰੇ ਵਰਗਾ ਹੰਕਾਰੀ ਹੋ ਜਾਂਦਾ, ਮੇਰੀ ਤਰ੍ਹਾਂ ਫਿਰ ਡੀਂਗਾਂ ਮਾਰਦਾ, ਮੇਰੇ ਜਿਹਾ ਕੋਈ ਨਹੀਂ, ਸਾਰੀ ਸੂਝ ਮੇਰੇ ਕੋਲ, ਸਾਰੀ ਗੁਰਮਤਿ ਮੇਰੇ ਕੋਲ, ਸਾਰੀ ਸਿੱਖਿਆ ਮੇਰੇ ਕੋਲ, ਕਿਸੇ ਨੂੰ ਕੀ ਪਤਾ ਹੈ? ਮਹਾਰਾਜ ਕਹਿੰਦੇ ਨਹੀਂ ਹੈ, ਹਉਮੈ ਇਹੀ ਦੂਜ ਦ્વੈਤ ਤੋਂ ਪਿੱਛੇ ਹਟ, ਦਾਤੇ ਨਾਲ ਜੁੜ। ਤੂੰ ਕਰਦਾ ਹੈ, ਤੂੰ ਕਰਤਾ ਹੈ, ਤੂੰ ਕੀਆ, ਤੂੰ ਕਰਨਾ ਹੈ, ਤੂੰ ਕਰਨਾ ਮੈਂ ਨਾਹੀ, ਤੂੰ ਕਰਨ ਵਾਲਾ ਹੈ, ਤੇਰਾ ਕੀਤਾ ਹੈ, ਮੇਰਾ ਕੀਤਾ ਕੁਝ ਨਹੀਂ ਹੁੰਦਾ। ਅੰਦਰ ਭਾਵਨਾ ਬਣਾ, ਜਿਹੜੇ ਨਹੀਂ ਬਣਾਉਂਦੇ ਉਹ ਪਛਤਾਉਂਦੇ ਨੇ, ਪਛਤਾਵਾ ਪੱਲੇ ਪੈਂਦਾ ਤੇ ਜੰਮਣ ਮਰਨ ਦਾ ਚੱਕਰ ਉਹਨਾਂ ਤੇ ਚੱਲਦਾ ਰਹਿੰਦਾ ਹੈ, ਮਿਟਦਾ ਨਹੀਂ। ਮਹਾਰਾਜ ਕਹਿੰਦੇ ਕਿਆ ਲੈ ਆਵੇ ਕਿਆ ਲੈ ਜਾਹੇ। ਜਦੋਂ ਜਨਮ ਹੋਇਆ ਉਹ ਕੀ ਲੈ ਕੇ ਆਏ ਤੇ ਮਰ ਕੇ ਕੀ ਲੈ ਕੇ ਜਾਣਗੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਨਮ ਹੋਇਆ, ਪਰਮਾਤਮਾ ਨੇ ਸਮਾਂ ਦਿੱਤਾ, ਪਰਮਾਤਮਾ ਨੇ ਸਵਾਸ ਦਿੱਤੇ ਤੇ ਤੇਜਾ ਸੰਸਾਰ ਵਿੱਚ ਪ੍ਰਵਿਰਤ ਹੋਣ ਵਾਸਤੇ, ਪ੍ਰਵੇਸ਼ ਕਰਨ ਵਾਸਤੇ ਸਰੀਰ ਮਿਲਿਆ। ਇੱਥੇ ਆਏ, ਤਿੰਨ ਵਸਤੂ ਪਾ ਕੇ ਆਏ ਤੇ ਇੱਥੋਂ ਜਾਣ ਲੱਗੇ ਤਿੰਨੋਂ ਗਵਾ ਕੇ ਗਏ। ਸਰੀਰ ਉਪਾਧੀ ਨਸ਼ਟ ਹੋ ਗਈ, ਸਵਾਸ ਖਰਚ ਹੋ ਗਏ, ਸਮਾਂ ਖਰਚ ਹੋ ਗਿਆ, ਹੁਣ ਪੱਲੇ ਕੁਝ ਨਹੀਂ, ਹਾਵੇ ਤੇ ਹੌਕੇ ਮਾਰਦੇ ਨੇ। ਮਹਾਰਾਜ ਕਹਿੰਦੇ ਆ ਕਿਆ ਲੈ ਜਾਹੇ, ਕੀ ਲੈ ਕੇ ਜਾਏਗਾ? ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਅੰਦਰ ਵੀ ਬਚਨ ਕਹੇ ਨਾ, ਮਹਾਰਾਜ ਕਹਿੰਦੇ ਸਿਮਰਨ ਭਜਨ ਦਇਆ ਨਹੀਂ ਕੀਨੀ ਤਉ ਮੁਖ ਚੋਟਾਂ ਖਾਏਗਾ। ਧਰਮ ਰਾਏ ਜਬ ਲੇਖਾ ਮੰਗੇ ਤੋ ਕਿਆ ਮੁਖ ਲੈ ਕੇ ਜਾਏਗਾ, ਕੀ ਮੂੰਹ ਸਾਹਮਣੇ ਕਰੇਗਾ ਕਿ ਮੇਰੇ ਕੋਲ ਕੀ ਹੈ, ਹਿਸਾਬ ਕਿਤਾਬ ਹੋਵੇਗਾ। ਕਹਿੰਦੇ ਕਿਆ ਲੈ ਜਾਏ, ਕੀ ਲੈ ਕੇ ਚੱਲੇ। ਸਮਾਂ ਮਿਲਿਆ, ਪਾਪ ਇਕੱਠੇ ਕੀਤੇ, ਬਦਫੈਲੀਆਂ ਇਕੱਠੀਆਂ ਕੀਤੀਆਂ, ਅਵਗਣ ਇਕੱਠੇ ਕੀਤੇ, ਉਹ ਲੈ ਕੇ ਤੁਰ ਪਏ। ਮਹਾਰਾਜ ਕਹਿੰਦੇ ਸਿਰ ਜਮ ਕਾਲ ਸੇ ਚੋਟਾਂ ਖਾਏ, ਫਿਰ ਸਿਰ ਤੇ ਜਮ ਕਾਲ ਮੌਤ ਦੇ ਡੰਡੇ ਪੈਂਦੇ ਨੇ, ਕੁਟਾਪਾ ਹੁੰਦਾ ਹੈ ਔਰ ਸਿਰ ਤੇ ਆ ਕੇ ਔਰ ਜਿਹੜੀਆਂ ਸਜ਼ਾਵਾਂ ਮਿਲਦੀਆਂ ਭੁਗਤਦੇ ਨੇ। ਜਾਓ ਜਮ ਆਏ ਕੇਸ ਗਹਿ ਪਟਕੇ, ਤਨ ਦਿਨ ਕਿਛ ਨਾ ਬੁਸਾਏਗਾ। ਮਹਾਰਾਜ ਕਹਿੰਦੇ ਬਹੁਤ ਪਟਕ ਪਟਕ ਕੇ ਮਾਰਨਗੇ ਔਰ ਸਿਰ ਦੇ ਉੱਪਰ ਜਬ ਜਮ ਕਾ ਡੰਡ ਮੂੰਡ ਮੈਂ ਲੱਗੈ, ਜਮਾਂ ਦਾ ਡੰਡ ਮੂੰਡ ਸਿਰ ਦੇ ਉੱਪਰ ਵੱਜਦਾ ਹੈ, ਖਿਨ ਮੈਂ ਕਰੇ ਨਬੇਰਾ, ਅੱਗੇ ਲਾ ਲੈਂਦੇ ਨੇ। ਕਹਿਣ ਲੱਗੇ ਸਿਰ ਜਮ ਕਾਲ ਸੇ ਚੋਟਾਂ ਖਾਹੇ, ਉਹ ਚੋਟਾਂ ਨੂੰ ਸਹਾਰਦੇ ਨੇ, ਸਜ਼ਾਵਾਂ ਨੂੰ ਭੁਗਤਦੇ ਨੇ। ਨਾਂਗੇ ਆਵਣ ਨਾਂਗੇ ਜਾਣਾ, ਨੰਗਾ ਮਨੁੱਖ ਆਇਆ ਹੈ, ਬਿਨ ਵਸਤਰ ਪਹਿਨੇ, ਜਿੱਦਣ ਜਾਣਾ ਹੈ ਕੱਪੜੇ ਤਨ ਇੱਥੇ ਹੀ ਸੜ ਜਾਣਾ ਹੈ। ਆਤਮਾ ਨੇ ਕੱਪੜਾ ਪਹਿਨਿਆ ਸੀ ਸਰੀਰ ਦਾ, ਜਿੱਦਣ ਜਾਣਾ ਹੈ ਉਦਣ ਸਰੀਰ ਵੀ ਇੱਥੇ ਛੱਡ ਕੇ ਜਾਣਾ, ਸਰੀਰ ਵੀ ਕੱਪੜਾ ਹੈ। ਮਹਾਰਾਜ ਕਹਿੰਦੇ ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ ਜਾਵਣਾ। ਇਹਦੇ ਨਾਲ ਮੰਦਾ ਚੰਗਾ ਆਪਣਾ ਕੀਤਾ ਆਪੇ ਹੀ ਪਾਵਣਾ। ਇਹਦੇ ਨਾਲ ਗੁਣ ਅਵਗੁਣ ਜਿਹੜੇ ਉਹ ਜ਼ਰੂਰ ਨਾਲ ਜਾਣਗੇ। ਸਰੀਰ ਵਸਤਰ ਵੀ ਸੜ ਜਾਣਾ ਹੈ ਤੇ ਬਾਹਰ ਦਾ ਵਸਤਰ ਜਿਹਦੇ ਨਾਲ ਤਨ ਢੱਕਿਆ ਹੈ, ਇਹ ਵੀ ਇੱਥੇ ਰਹਿ ਜਾਣਾ, ਇਹਨੇ ਵੀ ਨਾਲ ਨਹੀਂ ਜਾਣਾ। ਇਸ ਹਾਲਾਤ ਤੋਂ ਕੋਈ ਨਹੀਂ ਬਚਿਆ। ਕੋਈ ਨਾ ਰਹੈ ਰਾਜਾ ਰਾਣਾ, ਨਾ ਕੋਈ ਰਾਜਾ, ਨਾ ਕੋਈ ਵਜ਼ੀਰ, ਨਾ ਕੋਈ ਗਰੀਬ। ਇੱਥੇ ਨਾਂਗੋ ਆਇਆ ਨਾਂਗੋ ਜਾਸੀ, ਨਾਵੇ ਦੁੱਖ ਪਾਏਂਦਾ। ਨੰਗੇ ਆਏ, ਨੰਗੇ ਸਹਿਤ ਜਾਣਾ ਹੈ, ਪਰ ਨਾਮ ਤੋਂ ਬਗੈਰ ਇੱਥੇ ਵੀ ਦੁਖੀ, ਅੱਗੇ ਵੀ ਦੁੱਖ ਹੀ ਪ੍ਰਾਪਤ ਹੋਣਾ ਹੈ। ਮਹਾਰਾਜ ਕਿਰਪਾ ਕਰਦੇ ਨੇ, ਸੰਖੇਪ ਕਰਾਂ। ਮਹਾਰਾਜ ਕਹਿੰਦੇ, ਕਿਆ ਲੈ ਆਵਹਿ, ਕਿਆ ਲੈ ਚਾਲਹਿ, ਕਿਆ ਲੈ ਜਾਵਹਿ। ਮਹਾਰਾਜ ਕਹਿੰਦੇ, ਕੀ ਲੈ ਕੇ ਆਇਆ, ਕੀ ਲੈ ਕੇ ਤੁਰੇਗਾ? ਪਾਪ ਕਮਾਏ ਤੇ ਪਾਪਾਂ ਦੀਆਂ ਪੰਡਾਂ ਬੰਨ੍ਹ ਕੇ ਸੰਸਾਰ ਤੋਂ ਤੁਰੇਗਾ। ਸੱਜਣਾ, ਜੋ ਲੈ ਕੇ ਆਇਆ ਸੋ ਸਭ ਕੁਝ ਗਵਾ ਦਿੱਤਾ ਹੈ, ਸਭ ਕੁਝ ਗਵਾ ਦਿੱਤਾ ਹੈ। ਬਿਨ ਗੁਰ ਸ਼ਬਦੈ ਨਾ ਛੂਟਸ ਕੋਏ। ਅੱਗੇ ਇਹਨਾਂ ਜੂਨੀਆਂ ਤੋਂ, ਦੁੱਖਾਂ ਤੋਂ, ਆਵਾਗਮਨ ਤੋਂ, ਸਜ਼ਾਵਾਂ ਤੋਂ, ਭਿਅੰਕਰ ਸਜ਼ਾਵਾਂ ਤੋਂ ਕਿਵੇਂ ਛੁਟਕਾਰਾ ਹੋਵੇਗਾ? ਬਿਨਾਂ ਗੁਰੂ ਦੇ ਸ਼ਬਦ ਤੋਂ, ਉਪਦੇਸ਼ ਤੋਂ ਬਗੈਰ ਛੁਟਕਾਰਾ ਨਹੀਂ ਹੋਣਾ। ਬਾਹਰੀ ਤੌਰ ਤੇ ਜੋ ਮਰਜ਼ੀ ਸਤਿਗੁਰੂ ਨੂੰ ਤਿਆਗ ਕੇ ਕਰਦਾ ਰਹਿ, ਕਿਸੇ ਨੇ ਤੇਰਾ ਭਲਾ ਨਹੀਂ ਕਰਨਾ, ਕਿਸੇ ਨੇ ਤੇਰਾ ਜੀਵਨ ਨਹੀਂ ਸਵਾਰਨਾ। ਪਾਖੰਡ ਕੀਨੇ ਮੁਕਤ ਨਾ ਹੋਏ। ਬਾਹਰ ਜੋ ਕੁਝ ਕਰਦਾ ਹੈ ਨਾ, ਨਿਰੰਕਾਰ ਨੂੰ ਛੱਡ ਕੇ ਪਾਖੰਡ ਕਰਦਾ ਹੈ। ਪਾਖੰਡ ਹੁੰਦਾ ਹੈ ਦਿਖਾਵਾ ਜੀ, ਅਸਲੀਅਤ ਤੋਂ ਦੂਰ ਹੋਣਾ। ਅਸਲੀਅਤ ਹੈ ਨਹੀਂ ਤੇ ਦਿਖਾਵਾ ਕਰਦਾ ਹੈ। ਧਰਮੀ ਤੂੰ ਹੈ ਨਹੀਂ ਤੇ ਧਰਮੀ ਹੋਣ ਦਾ ਦਿਖਾਵਾ ਕਰਦਾ ਹੈ। ਪ੍ਰਭੂ ਪ੍ਰਸਤ ਹੈ ਨਹੀਂ, ਉਹਦਾ ਦਿਖਾਵਾ ਕਰਦਾ ਹੈ। ਕਹਿਣ ਲੱਗੇ, ਇਹਦੇ ਨਾਲ ਮੁਕਤ ਨਹੀਂ ਹੋਏਗਾ, ਮੁਕਤੀ ਪ੍ਰਾਪਤ ਨਹੀਂ ਹੋਵੇਗੀ। ਮਹਾਰਾਜ ਕਹਿੰਦੇ, ਆਪੇ ਸੱਚ ਕੀਆ ਕਰ ਜੋੜ। ਉਸ ਪਰਿਪੂਰਨ ਪਰਮਾਤਮਾ, ਸੱਚ ਸਰੂਪ ਪਰਮਾਤਮਾ ਨੇ ਸੰਸਾਰ ਦੀ ਬਣਤਰ ਬਣਾਉਂਦਿਆਂ ਪ੍ਰਕਿਰਤੀ ਦੀ ਔਰ ਰੂਪ ਰੇਖਾ ਚਿਤਰਦਿਆਂ ਹੋਇਆਂ ਆਪ ਹੀ ਸੱਚ ਸਰੂਪ ਪਰਮਾਤਮਾ ਨੇ ਔਰ ਜ਼ੋਰ ਦੇ ਨਾਲ ਜਿਹੜਾ ਬ੍ਰਹਿਮੰਡ ਬਣਾਇਆ, ਜਦੋਂ ਇਹਦੀ ਬਣਤਰ ਬਣਾਉਣ ਲੱਗੇ ਤੇ ਉਹਨੇ ਜ਼ੋਰ ਦੇ ਨਾਲ ਅੰਡਜ ਫੋੜ ਜੋੜ ਵਿਛੋੜ, ਕਹਿੰਦੇ ਇੱਕ ਗੋਲਾਕਾਰ ਵੱਡਾ ਪੱਥਰ ਰੂਪ ਜਿਹਾ ਬਣਿਆ। ਉਸ ਪਰਮਾਤਮਾ ਨੇ ਸੰਸਾਰ ਦੀ ਰਚਨਾ ਕਰਦਿਆਂ ਉਸ ਨੂੰ ਜ਼ੋਰ ਨਾਲ ਫੋੜ ਦਿੱਤਾ, ਦੋ ਟੁਕੜੇ ਕਰ ਦਿੱਤਾ, ਵਿਚਾਲਿਓਂ ਉਹਦੇ ਵਿਚਾਲੇ ਸਪੇਸ ਦਿੱਤਾ, ਇੱਕ ਉੱਪਰ ਕਰ ਦਿੱਤਾ, ਇੱਕ ਥੱਲੇ ਆ ਜਾਣਾ ਕੀਤਾ। ਮਹਾਰਾਜ ਕਹਿੰਦੇ ਉਹਨਾਂ ਨੂੰ ਵਿਛੋੜ ਦਿੱਤਾ, ਦੋ ਪਾਰਟ ਬਣਾ ਦਿੱਤੇ, ਇੱਕ ਉੱਪਰ ਉਠਾਤਾ, ਇੱਕ ਥੱਲੇ ਭੇਜ ਦਿੱਤਾ, ਤੇ ਉਹਦੇ ਵਿਚਲੀ ਨਰਮਾਈ ਜਗ੍ਹਾ ਵਿਚਾਲੇ ਜਿਹੜਾ ਸੀ ਸਪੇਸ ਆਇਆ, ਤੇ ਫਿਰ ਬਣਿਆ ਉਹਦਾ ਕੀ? ਮਹਾਰਾਜ ਕਹਿੰਦੇ ਧਰਤ ਆਕਾਸ਼ ਕੀਏ ਬੈਸਣ ਕੋ ਥਾਉ। ਜਿਹੜਾ ਉੱਪਰ ਪਾਰਟ ਰੱਖਿਆ ਉਹਦਾ ਆਕਾਸ਼ ਬਣ ਗਿਆ, ਜਿਹੜਾ ਥੱਲੇ ਆਇਆ ਉਹਦੀ ਧਰਤੀ ਬਣਾ ਦਿੱਤੀ। ਮਹਾਰਾਜ ਕਹਿੰਦੇ ਨੇ ਇਹ ਬੈਠਣ ਵਾਸਤੇ ਥਾਂ ਟਿਕਾਣਾ ਬਣਾਤਾ, ਰਹਿਣ ਵਾਸਤੇ, ਚੱਲਣ ਵਾਸਤੇ। ਔਰ ਰਾਤ ਦਿਨੰਤ ਕੀਏ ਭਉ ਭਾਉ। ਇਹ ਅੱਜ ਦੀ ਵਾਰਤਾ ਨਹੀਂ, ਜਦੋਂ ਬ੍ਰਹਮਾਂਡ ਬਣਿਆ, ਗੁਰੂ ਨਾਨਕ ਸਾਹਿਬ ਮਹਾਰਾਜ ਉਸ ਵਕਤ ਦੀ ਗੱਲ ਦੱਸ ਰਹੇ ਨੇ। ਮਹਾਰਾਜ ਕਹਿੰਦੇ ਨੇ ਫਿਰ ਰਾਤ ਤੇ ਦਿਨ ਦੋ ਪਾਰਟ ਇਹ ਬਣਾ ਦਿੱਤੇ। ਦੋ ਪਾਰਟ, ਪਹਿਲਾਂ ਆਕਾਸ਼ ਧਰਤ ਬਣਾਈ, ਫਿਰ ਰਾਤ ਦਿਨ ਬਣਾ ਦਿੱਤੇ। ਇਹਦੇ ਵਿੱਚ ਫਿਰ ਦੋ ਹੋਰ ਰੱਖ ਦਿੱਤੇ। ਉਹ ਕਿਹੜੇ? ਇੱਕ ਭਉ ਡਰ, ਇੱਕ ਭਾਉ ਪ੍ਰੇਮ। ਦੋ ਭਾਵ ਇਹਦੇ ਵਿੱਚ ਹੋਰ ਰੱਖ ਦੇਣਾ ਕੀਤੇ ਨੇ। ਇਹਨਾਂ ਨੂੰ ਬੈਸਣ ਵਾਸਤੇ, ਬੈਠਣ ਵਾਸਤੇ ਜਗ੍ਹਾ ਤਿਆਰ ਕਰ ਦਿੱਤੀ ਏ ਜੀਵਾਂ ਦੇ ਕਿ ਇਹਦੇ ਵਿੱਚ ਵਿਚਰਨ। ਜਿਨ ਕੀਏ ਕਰ ਵੇਖਣ ਹਾਰਾ। ਫਿਰ ਜੀਵ ਬਣਾਏ, ਸਾਰੀ ਪ੍ਰਕਿਰਤੀ ਬਣਾਈ, ਇਹਦੇ ਤੇ ਚਲਦੀ ਫਿਰਦੀ ਏ। ਪਰਮਾਤਮਾ ਜਿਹਨੇ ਧਰਤੀ ਬਣਾਈ, ਜਿਹਨੇ ਆਕਾਸ਼ ਬਣਾਇਆ, ਜਿਹਨੇ ਗੱਭੇ ਸਪੇਸ ਬਣਾਈ, ਜੀਵ ਬਣਾਏ, ਉਹ ਜਿਨ ਕੀਏ, ਜਿਹਨੇ ਇਹਨਾਂ ਨੂੰ ਪੈਦਾ ਕੀਤਾ, ਇਹਨਾਂ ਦੀ ਪੈਦਾਇਸ਼ ਕੀਤੀ ਨਾ ਸਭਨਾਂ ਦੀ, ਪਰਮਾਤਮਾ ਵੇਖਣ ਹਾਰਾ, ਇਹਨਾਂ ਨੂੰ ਵੇਖਦਾ ਹੈ ਔਰ ਸਾਰਿਆਂ ਦੇ ਤਾਈਂ ਤੱਕਦਾ ਹੈ। ਅਵਰ ਨਾ ਦੂਜਾ ਸਿਰਜਣਹਾਰਾ। ਧੰਨ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਕਹਿੰਦੇ ਦੂਜਾ ਹੈ ਹੀ ਨਹੀਂ ਜਿਹੜਾ ਸਿਰਜਣਾ ਕਰ ਸਕੇ। ਸਿਰਜਣਾ ਕਰਨ ਵਾਲਾ ਇੱਕੋ ਪਰਿਪੂਰਨ ਪਰਮਾਤਮਾ ਵਾਹਿਗੁਰੂ ਏ, ਦੂਜਾ ਕੋਈ ਨਹੀਂ ਹੋ, ਦੂਜਾ ਸੰਸਾਰ ਵਿੱਚ ਨਹੀਂ ਹੈ ਕਿ ਜਿਹੜਾ ਆ ਕੇ ਕਹੇ ਬਈ ਮੈਂ ਸਿਰਜਣਾ ਕਰਦਾ ਹੈ। ਮਹਾਰਾਜ ਕਹਿੰਦੇ ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸ਼ ਉਪਾਏ, ਤੀਜੀ ਥਿਤ ਦੇ ਦੁਆਰਾ। ਮਹਾਰਾਜ ਕਹਿੰਦੇ ਤੀਜੀ ਥਿਤ ਦੇ ਦੁਆਰਾ, ਕਹਿੰਦੇ ਫਿਰ ਤੀਜਾ ਕੰਮ ਕੀ ਕੀਤਾ ਪਰਮਾਤਮਾ ਨੇ? ਬ੍ਰਹਮਾ, ਵਿਸ਼ਨੂੰ, ਮਹੇਸ਼, ਸ਼ਿਵ ਜੀ, ਇਹਨਾਂ ਦੀ ਪੈਦਾਇਸ਼ ਕੀਤੀ। ਇਹਦੋਂ ਅੱਗੇ ਔਰ ਦੇਵੀ ਦੇਵ ਉਪਾਏ ਵੇਸਾ। ਕਹਿਣ ਲੱਗੇ ਇੱਥੇ ਆ ਕੇ 96 ਕਰੋੜੀ ਦੇਵੀਆਂ ਔਰ 33 ਕਰੋੜ ਦੇਵਤੇ ਐਸੇ ਭੇਸ ਵਾਲੇ ਜਿਹੜੇ ਸਨ, ਅਨੇਕਾਂ ਭੇਖਾਂ ਵਾਲੇ ਸੰਸਾਰ ਵਿੱਚ ਉਪਜ ਪਏ।
ਪੈਦਾ ਹੋਏ, ਅੱਗੇ ਤੋਂ ਅੱਗੇ ਪੈਦਾਇਸ਼ ਚੱਲਦੀ ਆਈ, ਉਹਨਾਂ ਦੀ ਪੈਦਾਇਸ਼ ਹੋਈ। ਔਰ ਜੋਤੀ ਜਾਤੀ ਗਣਤ ਨ ਆਵੇ, ਇਹ ਜੋਤੀ ਸਰੂਪ ਪਰਮਾਤਮਾ ਔਰ ਕਿੰਨੇ ਕੁ ਜੀਵ ਸਥਾਪਿਤ ਕਰ ਦਿੱਤੇ ਨੇ ਜੋਤੀ ਸਰੂਪ ਪਰਮਾਤਮਾ ਨੇ। ਔਰ ਕਹਿੰਦੇ 84 ਲੱਖ ਜੂਨੀਆਂ ਦੀ ਗਣਤ ਨਾ ਆਵੇ। 84 ਲੱਖ ਜੂਨੀਆਂ ਦੀ ਗਿਣਤੀ ਆ, ਇੱਕ ਇੱਕ ਜੂਨੀ ਚ ਜੀਵ ਕਿੰਨੇ ਕਿੰਨੇ ਨੇ, ਉਹਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਿਆ, ਕੋਈ ਗਿਣ ਕੇ ਨਹੀਂ ਦੱਸ ਸਕਿਆ ਕਿੰਨੇ ਕਿੰਨੇ ਨੇ, ਉਹਨਾਂ ਦੀ ਗਿਣਤੀ ਨਹੀਂ ਆਉਂਦੀ। ਜਿਨ ਸਾਜੀ ਸੋ ਕੀਮਤ ਪਾਵੇ। ਕਹਿੰਦੇ ਜਿਸ ਪਰਮਾਤਮਾ ਨੇ ਇਹ ਪ੍ਰਕਿਰਤੀ ਬਣਾਈ ਹੈ ਨਾ, ਜੇ ਕੋਈ ਜਾਣਦਾ ਹੈ ਇੱਕ ਜੂਨੀ ਵਿੱਚ ਕਿੰਨੇ ਜੀਵ ਨੇ, ਕਿੰਨੇ ਮੌਜੂਦਾ ਨੇ, ਕਿੰਨੇ ਚੱਲ ਵਸੇ ਨੇ, ਉਹ ਪਰਮਾਤਮਾ ਹੀ ਜਾਣਦਾ ਹੈ, ਕੋਈ ਦੂਜਾ ਨਹੀਂ ਉਹਨੂੰ ਜਾਣਦਾ। ਦੂਜੇ ਕੋਲ ਮੁਕੰਮਲ ਰੂਪ 'ਚ ਗਿਣਤੀ ਨਹੀਂ, ਮੁਕੰਮਲ ਰੂਪ 'ਚ ਹਿਸਾਬ ਕਿਤਾਬ ਨਹੀਂ। ਉਹਦਾ ਲਾਇਆ ਹੋਇਆ ਹਿਸਾਬ ਕਿਤਾਬ ਕਈ ਵਾਰ ਅੱਗੇ ਪਿੱਛੇ ਅੰਕੜੇ ਹੋ ਜਾਂਦੇ ਨੇ। ਪਰਮਾਤਮਾ ਦਾ ਲਾਇਆ ਹਿਸਾਬ ਕਿਤਾਬ ਕਤਈ ਗਲਤ ਨਹੀਂ ਹੁੰਦਾ। ਇੰਨੇ ਇਸ ਜੂਨੀ ਵਿੱਚੋਂ ਉੱਠ ਗਏ, ਇੰਨੇ ਬਾਕੀ ਨੇ, ਆਉਣ ਵਾਲੇ ਇੰਨੇ ਨੇ ਇਹਦੇ ਵਿੱਚ। ਇਹ ਪਰਮਾਤਮਾ ਸਭ ਕੁਝ ਜਾਣਦਾ ਹੈ। ਮਹਾਰਾਜ ਕਹਿੰਦੇ ਉਹ ਕੀਮਤ ਨੂੰ ਪਾਵੇ, ਉਹ ਜਾਣਦਾ ਹੈ ਜਿਹਨੇ ਸ੍ਰਿਸ਼ਟੀ ਨੂੰ ਸਾਜਿਆ ਹੈ। ਕੀਮਤ ਪਾਏ ਰਹਿਆ ਭਰਪੂਰ, ਇਹਨਾਂ ਦੀ ਕੀਮਤ ਨੂੰ ਜਾਣਦਾ ਹੋਇਆ, ਇਹਨਾਂ ਦੀ ਗਿਣਤੀ ਮਿਣਤੀ ਨੂੰ ਜਾਣਦਾ ਹੋਇਆ, ਸਾਰਿਆਂ ਵਿੱਚ ਭਰਪੂਰ ਏ, ਰਮਿਆ ਹੋਇਆ ਸਭ ਜੂਨੀਆਂ ਦੇ ਵਿੱਚ, ਸਾਰੀਆਂ ਔਰ ਬਣਾਈਆਂ ਹੋਈਆਂ ਜਿਨਸਾਂ ਦੇ ਵਿੱਚ। ਜਿਨ ਸਾਜੀ ਸੋਈ ਜਾਣੈ, ਉਹ ਜਾਣਦਾ ਹੈ। ਕੀਮਤ ਪਾਏ ਰਹਿਆ ਭਰਪੂਰ, ਕਿਸ ਨੇੜੇ ਕਿਸ ਆਖਾ ਦੂਰ। ਮਹਾਰਾਜ ਕਹਿੰਦੇ ਕਿਸ ਦੇ ਨੇੜੇ ਆ, ਕਿਸੇ ਤੋਂ ਕੋਹਾਂ ਦੂਰ ਏ, ਕਿਉਂਕਿ ਜਿਹਨੇ ਚਿੰਤਨ ਕੀਤਾ ਹੈ ਉਹਦੇ ਨੇੜੇ ਆ, ਤੇ ਜਿਹਨੇ ਔਰ ਵਿਸਾਰ ਦੇਣਾ ਕੀਤਾ ਉਹਦੇ ਤੋਂ ਦੂਰ ਏ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਕੁਝ ਕਰਮਾਂ ਕਰਕੇ ਪਰਮਾਤਮਾ ਤੋਂ ਦੂਰ ਚਲੇ ਗਏ। ਇਹ 84 ਲੱਖ ਜੂਨੀਆਂ ਵਿੱਚੋਂ ਕੁਝ ਨੇ ਚਿੰਤਨ ਕੀਤਾ, ਅੱਛਾ ਮਾਰਗ ਅਪਣਾਇਆ, ਇੱਕ ਪਰਮਾਤਮਾ ਦਾ ਆਰਾਧਨ ਕੀਤਾ ਤੇ ਪਰਮਾਤਮਾ ਨਾਲ ਆਪਣੇ ਆਪ ਨੂੰ ਮਿਲਾਇਆ। ਇੱਕ ਪਰਮਾਤਮਾ ਦਾ ਦੂਜਾ ਸਿਮਰਨ ਤੇ ਤੀਜਾ ਜੀਵ, ਇਹ ਪਰਮਾਤਮਾ ਨਾਲ ਮਿਲ ਕੇ ਸਿਮਰਨ ਕਰਕੇ ਜੀਵ ਈਸ਼ ਦਾ ਭਿੰਨ ਭੇਦ ਮਿਟ ਗਿਆ, ਉਹਦਾ ਫਰਕ ਦੂਰ ਕਰ ਦਿੱਤਾ। ਇਹ ਗਰੀਬ ਨਵਾਜ ਗੁਰੂ ਨਾਨਕ ਸਾਹਿਬ ਮਹਾਰਾਜ ਸਾਨੂੰ ਥਿੱਤਾਂ ਦੇ ਦੁਆਰਾ ਕਿਰਪਾ ਕਰ ਰਹੇ। ਆਪਾਂ ਤੀਜੀ ਥਿੱਤ ਤੱਕ ਅੱਜ ਵਿਚਾਰ ਕੀਤੀ ਏ। ਜਿਵੇਂ ਅੱਗੇ ਸਤਿਗੁਰੂ ਕਿਰਪਾ ਕਰਦੇ, ਇਹ ਵੀ ਸੰਖੇਪ ਰੂਪ ਚ, ਕਿਉਂਕਿ ਥਿੱਤੀ ਗੌੜੀ ਕਬੀਰ ਸਾਹਿਬ ਨੇ ਵੀ ਉਚਾਰੀ। ਕੇਵਲ ਇਸੇ ਦੇ ਮੈਂ ਅੱਖਰੀ ਅਰਥ ਕਰਾਂਗਾ, ਕਿਉਂਕਿ ਸਮੇਂ ਦੇ ਮੁਤਾਬਕ ਰਹਿੰਦਿਆਂ ਹੋਇਆਂ ਸਾਨੂੰ ਸੂਝ ਆ ਸਕੇ ਔਰ ਸਤਿਗੁਰੂ ਸਾਡੇ ਤੇ ਮਿਹਰ ਕਰਨ। ਅੱਗੇ ਚੌਥੀ ਥਿਤ ਦਾ ਜਿਵੇਂ ਵਿਚਾਰ ਸਤਿਗੁਰੂ ਦੇਣਗੇ, ਉਹ ਆਪਾਂ ਕੱਲ੍ਹ ਦੇ ਸਮੇਂ ਅੰਦਰ ਵਾਚਣ ਦਾ ਯਤਨ ਕਰਾਂਗੇ। ਜਿੰਨੀ ਕੁ ਸਤਿਗੁਰੂ ਸੂਝ ਬੂਝ ਬਖਸ਼ ਦੇ, ਸਾਨੂੰ ਪਤਾ ਲੱਗ ਜਾਏ ਇਹ ਭਾਈ ਸਮਾਂ ਹੈ, ਇਹ ਸਤਿਗੁਰੂ ਨਹੀਂ, ਇਹ ਸਮੇਂ ਦਾ ਮਾਪਦੰਡ ਸੀ ਤੇ ਇਸ ਸਮੇਂ ਨੂੰ ਸਫਲਾਉਣਾ ਹੈ। ਇਹਨੇ ਸਫਲਿਆਂ ਉਦੋਂ ਹੋਣਾ ਹੈ, ਫਲੀਭੂਤ ਉਦੋਂ ਹੋਣਾ ਹੈ ਜਦੋਂ ਪ੍ਰਭੂ ਨਾਲ ਜੁੜੇ, ਸਿਮਰਨ ਕੀਤਾ। ਪ੍ਰਭੂ ਨੂੰ ਪਾਸੇ ਕਰ ਦਿਓ ਤੇ ਭਾਵੇਂ ਰੁੱਤ ਬਸੰਤ ਹੋਵੇ, ਉਹ ਵੀ ਦੁਖਦਾਈ ਹੋਵੇਗੀ, ਉਹ ਵੀ ਸੁੱਖ ਦੇਣ ਵਾਲੀ ਨਹੀਂ ਹੋਏਗੀ। ਸੁੱਖ ਹੈ ਤੇ ਪ੍ਰਭੂ ਦੇ ਨਾਮ ਵਿੱਚ, ਪ੍ਰਭੂ ਨਾਲ ਜੁੜ ਕੇ, ਪ੍ਰਭੂ ਦੇ ਮਾਰਗ ਤੇ ਤੁਰ ਕੇ ਆ, ਪ੍ਰਭੂ ਦੇ ਸਿਮਰਨ ਕਰਕੇ ਆ, ਉਹਦੀ ਬਖਸ਼ਿਸ਼ ਪ੍ਰਾਪਤ ਕਰਕੇ ਤਾਂ ਹੀ ਸਾਨੂੰ ਸੁੱਖ ਹੈ, ਤਾਂ ਹੀ ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਸਤਿਗੁਰੂ ਗਰੀਬ ਨਵਾਜ ਸਾਡੇ ਸਭਨਾਂ ਤੇ ਮਿਹਰ ਕਰਨ। ਸੰਖੇਪ ਰੂਪ ਵਿਚਾਰ ਕਰਦੇ ਹਾਂ, ਸਤਿਗੁਰੂ ਤੇ ਆਪ ਗੁਰੂ ਕੀ ਸੰਗਤ ਨੇ ਬਖਸ਼ ਦੇਣਾ, ਅੱਗੇ ਤੋਂ ਸ੍ਰੇਸ਼ਟ ਮੱਤ ਬੁੱਧ ਦੀ ਬਖਸ਼ਿਸ਼ ਕਰਨੀ। ਸਤਿਗੁਰੂ ਮਿਹਰ ਕਰੇ। ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।